ਜਿਹੜੀ ਮੈਂ ਤੁਹਾਡੇ ਨਾਲ ਗੱਲਬਾਤ ਕਰਨ ਲੱਗਿਆ, ਇਹ ਗੱਲਬਾਤ ਕਿਸਾਨਾਂ ਦੇ ਲਈ ਹੈ, ਇਹ ਗੱਲਬਾਤ ਕਿਸਾਨ ਵੀਰਾਂ ਦੇ ਲਈ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੀ ਫਸਲ ਆ ਜਿਹੜੀ ਉਹ ਮੰਡੀ ਦੇ ਵਿੱਚ ਪਹੁੰਚ ਜਾਣੀ ਹੈ ਤੇ ਉਸ ਫਸਲ ਨੂੰ ਲੈ ਕੇ ਕੁਝ ਹਦਾਇਤਾਂ ਸਾਡੇ ਸਾਹਮਣੇ ਆਈਆਂ ਸੀ। ਅਸੀਂ ਸੋਚਿਆ ਵੀ ਜ਼ਰੂਰ ਕਿਸਾਨ ਭਰਾਵਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣ, ਕਿਤੇ ਇਹ ਨਾ ਹੋਵੇ ਵਿਚਾਰੇ ਮੰਡੀ 'ਚ ਬੈਠੇ ਰੁਲੀ ਜਾਣ ਤੇ ਜਾਂ ਉਹਨਾਂ ਨੂੰ ਫਸਲ ਚੁਕਾਉਣ ਦੇ ਵਿੱਚ ਕੋਈ ਸਮੱਸਿਆ ਆਵੇ, ਕਿਉਂਕਿ ਇੱਕ ਪਰੇਸ਼ਾਨੀ ਬਹੁਤ ਸਾਰੀਆਂ ਪਰੇਸ਼ਾਨੀਆਂ ਨੂੰ ਜਨਮ ਦੇ ਲੈਂਦੀ ਆ। ਜੇਕਰ ਇੱਕ ਕਿਸਾਨ ਤੋਂ ਗਲਤੀ ਹੋ ਜਾਂਦੀ ਹੈ ਜਾਂ ਝੋਨਾ ਵੱਢਣ ਵੇਲੇ ਕੋਈ ਜਲਦਬਾਜ਼ੀ ਹੋ ਜਾਂਦੀ ਹੈ, ਤਾਂ ਫਿਰ ਉਹ ਕਾਫੀ ਸਮੱਸਿਆਵਾਂ ਨੂੰ ਜਨਮ ਦੇ ਲੈਂਦੀ ਹੈ। ਤੁਸੀਂ ਆਹ ਸੁਣ ਲਓ।
ਸੁਣੋ, ਸੁਣੋ, ਸੁਣੋ ਕਿਸਾਨ ਭਰਾਵੋ, ਜਰਾ ਧਿਆਨ ਦੇ ਨਾਲ ਸੁਣੋ। ਮਾਰਕੀਟ ਕਮੇਟੀ ਧੂਰੀ ਦੇ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵਾਰ ਮੰਡੀ ਦੇ ਵਿੱਚ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਵਾਲਾ ਝੋਨਾ ਨਹੀਂ ਵਿਕੇਗਾ ਤੇ ਨਾ ਹੀ ਝੋਨਾ ਮੰਡੀ ਦੇ ਵਿੱਚ ਖਿਲਾਰਿਆ ਜਾਵੇਗਾ। ਇਸ ਕਰਕੇ ਮੰਡੀ ਦੇ ਵਿੱਚ ਝੋਨਾ ਸਾਫ਼ ਸੁਥਰਾ ਤੇ ਸੁੱਕਾ ਲਿਆਂਦਾ ਜਾਵੇ। ਕਿਸਾਨ ਵੀਰਾਂ ਨੂੰ ਫੇਰ ਬੇਨਤੀ ਕੀਤੀ ਜਾਂਦੀ ਹੈ, ਇਸ ਵਾਰ ਮੰਡੀ ਦੇ ਵਿੱਚ ਸਤਾਰਾਂ ਪਰਸੈਂਟ ਤੋਂ ਵੱਧ ਨਮੀ ਵਾਲਾ ਝੋਨਾ ਨਹੀਂ ਵਿਕੇਗਾ ਤੇ ਨਾ ਹੀ ਝੋਨਾ ਮੰਡੀ ਦੇ ਵਿੱਚ ਖਿਲਾਰਿਆ ਜਾਵੇਗਾ ਤੇ ਨਾ ਹੀ ਢੇਰੀ ਕੀਤਾ ਜਾਵੇਗਾ। ਇਸ ਲਈ ਮੰਡੀ ਦੇ ਵਿੱਚ ਝੋਨਾ ਸੁੱਕਾ ਤੇ ਸਾਫ਼ ਸੁਥਰਾ ਲਿਆਂਦਾ ਜਾਵੇ। ਇਹ ਸੂਚਨਾ ਕਿਸਾਨ ਵੀਰਾਂ ਦੇ ਲਈ ਮਾਰਕੀਟ ਕਮੇਟੀ ਧੂਰੀ ਦੇ ਵੱਲੋਂ।
ਤੁਸੀਂ ਇਹ ਹਦਾਇਤਾਂ ਸਾਰੀਆਂ ਸੁਣੀਆਂ, ਜਿਹਦੇ ਵਿੱਚ ਦੱਸਿਆ ਗਿਆ ਕਿ ਵੀ ਸਤਾਰਾਂ ਪਰਸੈਂਟ ਨਮੀ ਵਾਲਾ ਜਿਹੜਾ ਝੋਨਾ ਗਾ ਉਹ ਖਰੀਦਿਆ ਜਾਊ। ਜੇ ਨਮੀ ਦੀ ਮਾਤਰਾ ਉਸ ਤੋਂ ਜ਼ਿਆਦਾ ਹੁੰਦੀ ਹੈ ਤਾਂ ਜਿਹੜਾ ਝੋਨਾ ਗਾ ਉਹਦੀ ਖਰੀਦ ਨਹੀਂ ਕੀਤੀ ਜਾਊਗੀ ਤੇ ਨਾ ਹੀ ਮੰਡੀ ਦੇ ਵਿੱਚ ਖਿਲਾਰਨ ਦਿੱਤਾ ਜਾਊਗਾ। ਇਹ ਇਸ ਜਿਹੜੀ ਸੂਚਨਾ ਵਾਲੀ ਗੱਡੀ ਆ, ਸੂਚਨਾ ਵਾਲੀ ਜਿਹੜੀ ਇਹ ਮੋਟਰਸਾਈਕਲ ਰੇਹੜੀ ਆ, ਇਹਦੇ ਦੁਆਰਾ ਇਹ ਜਾਣਕਾਰੀ ਕਿਸਾਨ ਭਰਾਵਾਂ ਨੂੰ ਦਿੱਤੀ ਜਾ ਰਹੀ ਆ ਵੀ ਕਿਤੇ ਤੁਸੀਂ ਇਹ ਗਲਤੀ ਨਾ ਕਰ ਲਿਓ। ਇਹ ਗਲਤੀ ਫਿਰ ਕਈ ਗਲਤੀਆਂ ਨੂੰ ਜਨਮ ਦੇ ਲੈਂਦੀ ਹੈ, ਕਿਉਂਕਿ ਜਦੋਂ ਝੋਨਾ ਜਿਹੜਾ ਗਿੱਲਾ ਗਾ, ਝੋਨੇ ਦੀ ਫਸਲ ਗਿੱਲੀ ਆ, ਉਹਦੇ ਵਿੱਚ ਨਮੀ ਦੀ ਮਾਤਰਾ ਜ਼ਿਆਦੇ ਆ, ਤਾਂ ਫਿਰ ਮੰਡੀ ਦੇ ਵਿੱਚ ਕਾਫੀ ਸਾਰੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ। ਸੋ ਭਰਾਵੋ, ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਤੇ ਇਹ ਵੀ ਦੱਸਿਓ ਵੀ ਸਤਾਰਾਂ ਪਰਸੈਂਟ ਨਮੀ ਦੀ ਮਾਤਰਾ ਸਹੀ ਆ ਜਾਂ ਗਲਤ ਆ। ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਰਾਏ ਆ ਜਿਹੜੀ ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।